ਫੈਂਸੀ ਇੰਟੀਰੀਅਰ ਆ, 2009 ਮਾਡਲ, ਪੰਜਾਬ ਨੰਬਰ ਦੀ ਆ ਗਈ। ਇੰਜਨ ਗੇਅਰ ਕਿਵੇਂ ਬਾਈ ਗੱਡੀ ਦਾ?
ਇੰਜਨ ਗੇਅਰ ਓਕੇ ਆ।
ਠੀਕ ਆ, ਇੰਜਨ ਗੇਅਰ ਵਧੀਆ ਬਾਈ ਗੱਡੀ ਦਾ ਤੇ ਬਾਕੀ ਟਾਇਰ ਵਧੀਆ ਨੇਗੇ। ਤੇ ਬਾਈ ਰੇਟ ਧਮਾਕੇਦਾਰ ਦੇ ਦਿਓ।
1,20,000।
1,20,000 ਵਰਨਾ ਬਾਈ।
ਹਾਂਜੀ। ਵਰਨਾ।
ਬਾਈ 7-7 ਮਾਡਲ ਦਾ 1.5-1.5 ਲੱਖ ਰੁਪਏ ਮੰਗੇ ਮੇਰੇ ਦਾ।
ਕਹਿੰਦਾ ਕੋਈ ਚੱਕਰ ਨਹੀਂ ਵੀਰੇ, 5 ਸਾਲ ਦੀ ਇਹਦੀ ਪਾਸਿੰਗ ਆ, ਪੰਜਾਬ ਨੰਬਰ ਆ, ਡੀਜ਼ਲ ਕਾਰ ਆ, 1,20,000 ਦੀ ਦੇ ਦਾਂਗੇ।
ਲੈ ਮਿੱਤਰੋ, 1,20,000 ਦੀ ਲੈ ਜਾਓ ਮੇਰਾ ਭਰਾ। ਤੁਸੀਂ ਕੋਈ ਵੀ ਵੀਡੀਓ ਚੈੱਕ ਕਰ ਲਓ, 7-7 ਮਾਡਲ ਵਾਲੇ ਬਾਈ ਵਰਨਾ 1.5-1.5 ਲੱਖ ਦੇ ਪੈਸੇ ਬਈ ਦੇ ਰਹੇ ਨੇ ਵੀਰ। ਤੇ ਬਾਈ ਆਹ ਲੈ ਜਾਓ ਮੇਰਾ ਭਰਾ, 1,20,000 ਚ 9 ਮਾਡਲ ਤੋਹਫਾ ਹੀ ਹੈ ਬਾਈ, 29 ਤੱਕ ਪਾਸਿੰਗ ਆ ਗਈ। ਸੀਟ ਕਵਰ ਦਾ ਨਵੇਂ ਨੇ ਨਾ ਬਾਈ?
ਠੀਕ ਹੈ। ਹਾਂਜੀ।
ਲੈ ਮਿੱਤਰੋ, ਸੀਟ ਕਵਰ ਨਵੇਂ ਨੇਗੇ, ਗੱਡੀ ਸੋਹਣੀ ਹੈਗੀ, ਟਾਇਰ ਵਧੀਆ ਪਏ ਨੇ, ਅਲਾਏ ਵੀਲ ਹੈਗੇ ਨੇਗੇ। ਤੇ LXI ਆ ਬਾਈ? ਲੈ ਮਿੱਤਰੋ, LXI ਆ, ਸਟੀਅਰਿੰਗ ਪਾਵਰ ਵਾਲਾ ਮਾਡਲ ਆ ਇਹ ਤੇ ਪੰਜਾਬ ਨੰਬਰ ਦੀ ਬਾਈ ਗੱਡੀ ਆ ਨਾ ਇਹ?
LXI steering. ਹਾਂਜੀ।
ਤੇ ਬਾਈ ਕੀ ਗੱਲਬਾਤ ਆ ਦੀ ਰੇਟ ਰੂਟ ਦੀ?
85,000 ਰੁਪਏ ਦੇ ਵਿੱਚ ਦੇ ਦਾਂਗੇ।
85,000 ਦੀ।
ਹਾਂਜੀ।
ਲੈ ਮਿੱਤਰੋ, 85,000 ਦੀ ਪਾਸਿੰਗ ਵਾਲੀ ਆਲਟੋ ਗੱਡੀ ਮਿਲ ਜੂ, LXI ਵਾਲਾ ਮਾਡਲ ਹੈ ਨਾ ਬਾਈ, 27 28 ਤੱਕ ਵਾਟ ਚਾਹੇ।
ਕੋਈ ਚੱਕਰ ਨਹੀਂ ਵੀਰੇ।
ਲੈ ਮਿੱਤਰੋ, 32,000 ਦੀ ਮਰੂਤੀ ਗੱਡੀ ਲੈ ਜਾਓ, ਪੰਜਾਬ ਨੰਬਰ ਦੀ ਆ। ਪਿੱਛੇ ਨੰਬਰ ਵੀ ਵੀਰੇ ਚੈੱਕ ਕਰਾ ਦੇ, 1 2 3 4 ਨੰਬਰ ਆ ਹਨਾ, ਨੰਬਰ ਪਲੇਟ ਵੀ ਦਿਖਾ ਦੇ, ਠੀਕ ਹੈ। ਬਾਕੀ ਵੀਰੇ ਚਾਲੂ ਹਾਲਤ ਚ ਆ ਗਈ, ਘੈਂਟ ਗੱਡੀ ਆ, ਸਾਫ ਸੁਥਰੀ ਗੱਡੀ ਆ। ਜੇ ਕਿਸੇ ਵੀਰ ਨੇ ਚਲਾਉਣੀ ਆ, ਸਿੱਖਣੀ ਵੀ ਆ, ਸਿੱਖਣ ਵਾਸਤੇ ਬਹੁਤ ਵਧੀਆ ਹੈਗੀ, ਠੀਕ ਹੈ। ਬਾਕੀ ਵਧੀਆ ਹੈਗੀ, ਚੈੱਕ ਕਰਦੇ ਵੀਰੇ ਦੁਬਾਰੇ, ਤੇ ਸਿੱਖਣ ਵਾਸਤੇ ਵਧੀਆ। ਬਾਕੀ ਤੁਹਾਨੂੰ ਪਤਾ ਵੀਰੇ ਗਰਮੀ ਆ ਰਹੀਆਂ ਨੇ ਆ। ਲੈ ਮਿੱਤਰੋ, ਗੱਡੀ ਅੰਦਰੋਂ ਸਾਫ ਆ, ਸੋਹਣੀ ਗੱਡੀ ਆ ਤੇ ਰੇਟ ਧਮਾਕੇਦਾਰ ਹੋਊਗਾ।
ਇਹ ਹੈ। ਬਿਲਕੁਲ ਜੀ, ਬਿਲਕੁਲ।
ਕਿੰਨਾ ਕੁ ਧਮਾਕੇਦਾਰ ਆ?
1,10,000 ਰੁਪਏ।
1,10,000 ਦੀ। ਉਹ ਬਾਈ ਡੀਜ਼ਲ ਆ ਇਹ?
1,10,000 ਦੀ 2000 ਡੀਜ਼ਲ ਜੀ, BDI ਨਾਲ।
ਲੈ ਮਿੱਤਰੋ, 2008 ਮਾਡਲ, ਡੀਜ਼ਲ BDI, 2008 model ਬਾਈ, 1,10,000 ਦੀ, ਇੰਜਨ ਗੇਅਰ ਦੀ ਘੈਂਟ, ਅਲਾਏ ਵੀਲ ਲੱਗੇ ਹੋਏ ਨੇ।
ਪਾਵਰ ਹੈ ਗੱਡੀ ਸਾਰੀ। 1,20,000 ਚ।
1,20,000।
ਹਾਂਜੀ।
ਉਹ ਬਾਈ CNG ਲੱਗੀ ਹੋਈ ਜਾ।
ਮੈਂ ਕਹਿਣਾ ਜੀ, ਸਭ ਕੁਝ ਦੇਖ ਕੇ ਆਪਾਂ ਕਹਿ ਰਹੇ ਹਾਂ, 1,20,000 ਦੀ ਕਾਰ 'ਚ ਇੱਕ ਵੀ ਕਮੀ ਨਹੀਂ ਹੈਗੀ ਕੋਈ।
ਅੱਛਾ ਬਾਈ।
ਹਾਂਜੀ।
ਲੈ ਮਿੱਤਰੋ, 1,20,000 ਦੇ ਵਿੱਚ ਪੈਟਰੋਲ ਪਲੱਸ CNG, ਉਹ ਵੀ 2009 ਮਾਡਲ, NOC ਵੀ ਮਿਲ ਜੂ, ਪਾਸਿੰਗ ਵੀ ਹੈਗੀ ਆ। ਤੁਸੀਂ ਨੰਬਰ ਲਵਾਉਣਾ, ਨੰਬਰ ਵੀ ਲੱਗ ਜੂ। ਚੈੱਕ ਕਰ ਲਓ ਸੀਟ ਕਵਰ, ਇੰਟੀਰੀਅਰ ਗੱਡੀ ਦਾ ਹਨਾ। ਤੇ ਬਾਈ ਘੈਂਟ ਗੱਡੀ ਹੈਗੀ, ਨੌਨ ਐਕਸੀਡੈਂਟ ਦੀ ਗਾਰੰਟੀ ਆ। ਬਾਈ ਬੈਕ ਸਾਈਡ ਤੋਂ ਦਿਖਾ ਦੇ। ਤੇ ਜਿਵੇਂ ਵੀਰੇ ਗੱਲ ਕਰਾਂ ਦੀ ਰੇਟ ਦੀ, ਧਮਾਕੇਦਾਰ ਰੇਟ ਕੀ ਹੋਊਗਾ?
75,000 ਵੀਰੇ।
75,000 ਦੀ।
ਹਾਂਜੀ।
ਲੈ ਮਿੱਤਰੋ, 75,000 ਦੀ ਆ ਗੱਡੀ ਲੈ ਜਾਓ। ਪਾਸਿੰਗ ਹੈਗੀ ਆ ਵੀਰੇ ਦੀ ਥੋੜੀ ਬਹੁਤ?
ਪਾਸਿੰਗ ਦੀ 1-2 ਮਹੀਨੇ ਦੀ ਹੋਣੀ ਹੈ ਬਈ।
ਠੀਕ ਹੈ। ਲੈ ਮਿੱਤਰੋ, ਅੱਗੇ ਵੀ ਪਾਸਿੰਗ ਹੋ ਜੂ, ਚਿੱਪ ਵਾਲੀ ਆਰਸੀ ਆ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ ਗੱਲ।
10 ਮਾਡਲ।
ਠੀਕ ਆ, 10 ਮਾਡਲ ਆ ਬਾਈ, ਪਾਸਿੰਗ ਹੈਗੀ ਆ, ਟਾਇਰ ਵਧੀਆ ਪਏ ਨੇ, ਸੀਟ ਕਵਰ ਵਧੀਆ ਨੇ, ਗੱਡੀ ਦਾ ਅੰਦਰੋਂ ਇੰਟੀਰੀਅਰ ਵਧੀਆ ਹੈਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਆਪੀ ਗੱਡੀ ਹੈ ਨਾ ਸਕਰੀਨ ਤੇ ਬਾਈ। ਤੇ ਬਾਈ ਜੀ ਇੰਜਨ ਗੇਅਰ ਕਿਵੇਂ ਗੱਡੀ ਦਾ?
ਜਮਾ ਸਹੀ ਹੈ ਵੀਰੇ।
ਜਮਾ ਸਹੀ ਆ, ਚਾਲ ਚਲਾਵੇ ਦੀ ਵਧੀਆ ਗੱਡੀ।
ਬਿਲਕੁਲ। ਜਮਾ ਨਵੀਂ।
ਠੀਕ ਹੈ। ਕੀ ਰੇਟ ਉਹਦਾ?
1,25,000।
1,25,000 ਦੀ।
ਹਾਂਜੀ।
ਲੈ ਮਿੱਤਰੋ, 1,25,000 ਦੀ ਤੇ ਗੱਡੀ ਮਿਲ ਜੂ। ਕਬੂਤਰੀ ਦਿਖਾਉਣੇ ਆ ਘੈਂਟ ਜੀ ਹਨਾ, ਠੀਕ ਹੈ ਬਈ। ਆਹ ਬਹੁਤ ਘੱਟ ਮਿਲਦੇ ਆ ਅੱਜ ਦੇ ਟਾਈਮ 'ਚ।
ਸਹੀ ਗੱਲ ਹੈ ਜੀ।
ਲੈ ਮਿੱਤਰੋ, ਸਕੋਡਾ ਆਕਟਾਵੀਆ ਬਾਈ, ਪਹਿਲਾਂ ਤਾਂ ਅਲਾਏ ਵੀਲ ਚੈੱਕ ਕਰਾ ਦੇ ਗੱਡੀ ਦੇ ਬਾਈ, ਕਿੰਨੇ ਕੁ ਦੇ ਹੋਣਗੇ ਅਲਾਏ ਵੀਲ ਦੇ?
34,000 ਰੁਪਏ ਦੇ ਵੀਰੇ ਪਵਾਏ, ਆਪਣੇ ਕੋਲੇ ਪਿਆ ਰਹਿੰਦਾ ਹਾਂਜੀ।
ਕੱਲੇ ਅਲਾਏ ਵੀਲ? ਲੈ ਮਿੱਤਰੋ, ਕੱਲੇ ਅਲਾਏ ਵੀਲ 34,000 ਦੇ। ਤੇ ਫਿਰ ਸਪੇਸਰ ਵੀ ਪਾਏ ਹੋਣਗੇ ਬਾਹਰ ਕਢਾ ਕੇ ਨਾ?
ਸਪੇਸਰ ਵੱਖਰੇ ਪਾਏ ਆ। ਹਾਂਜੀ।
ਸਪੇਸਰ ਵੱਖਰੇ ਨਾ। ਇਹ ਕਿੰਨੇ ਕੁ ਦੇ ਪਏ ਜਾਂਦੇ ਨੇ?
ਹਾਂਜੀ। 3500 ਦਾ ਸਪੇਸਰ ਜੀ।
3500 ਦੇ ਸਪੇਸਰ ਸੀ। ਲੈ ਮਿੱਤਰੋ, ਘੈਂਟ ਗੱਡੀ ਹੈਗੀ, ਅੰਦਰੋਂ ਦਿਖਾ ਦੇ ਬਾਈ ਹਨਾ।
ਇੰਟੀਰੀਅਰ ਦੇਖੋ ਗੱਡੀ ਦਾ।
LCD ਲੱਗੀ ਹੈ ਵੀਰੇ, ਸਾਰੀ ਪਾਸਿੰਗ ਹੋਈ ਵੀ ਆ, ਡੀਜ਼ਲ ਕਾਰ ਆ, ਬਿਲਕੁਲ ਓਕੇ ਆ।
ਓਕੇ, ਲੈ ਮਿੱਤਰੋ, LED ਲੱਗੀ ਹੋਈ ਹੈਗੀ, ਗੱਡੀ ਸੋਹਣੀ ਆ, ਸਾਫ ਸੁਥਰੀ ਆ। ਪਾਸਿੰਗ ਪੂਸਿੰਗ ਹੈਗੀ ਆ ਬਾਈ ਇਹਦੀ?
ਪਾਸਿੰਗ ਦੀ 26-27 ਤੱਕ।
26 27 ਤੱਕ ਬਾਈ ਪਾਸਿੰਗ ਪਈ ਆ। ਸਕੋਡਾ ਆਕਟਾਵੀਆ ਗੱਡੀ ਆ ਇਹ, ਡੀਜ਼ਲ ਆ ਨਾ ਬਾਈ ਇਹ?
ਡੀਜ਼ਲ ਦੀ, ਡੀਜ਼ਲ।
ਡੀਜ਼ਲ ਗੱਡੀ ਆ, ਪੰਜਾਬ ਦੀ ਆ।
ਪੰਜਾਬ ਨੰਬਰ।
30 65 ਆ ਨਾ ਬਾਈ ਹੁਣ ਮਤਲਬ।
ਹਾਂਜੀ ਹਾਂਜੀ।
ਤਾਂ ਮਿੱਤਰੋ, ਮੋਹਾਲੀ ਦਾ ਨੰਬਰ ਆਗਾ।
ਤੱਕ ਪਾਸ ਆ, ਪੰਜਾਬ ਦਾ ਨੰਬਰ ਆ।
25 ਤੱਕ ਬਾਅਦ ਚ ਅਗਰੇ ਵਾਲੇ ਵੀਲ ਕੱਪ ਰਹਿਣਾ, ਵੀਲ ਕੱਪ ਹੈਗੇ ਨੇ।
ਹਾਂਜੀ,
ਤੇ ਭਾਈ ਪੰਜਾਬ ਨੰਬਰ ਆ ਇਹ, ਤੇ ਨੰਬਰ ਦੱਸਿਓ ਤੁਸੀਂ PB 30 ਹੈ ਕਿੱਥੋਂ ਦਾ, ਤੇ ਮਾਡਲ ਦੱਸਦਾ ਬਾਈ। ਅੰਦਰੋਂ ਕਿਵੇਂ ਬਾਈ ਗੱਡੀ? ਲੈ ਮਿੱਤਰੋ, ਸੀਟ ਕਵਰ ਨਵੇਂ ਨੇ ਨਾ ਬਾਈ?
ਮਤਲਬ ਬਿਲਕੁਲ ਸਾਫ। ਹਾਂਜੀ,
ਲੈ ਮਿੱਤਰੋ, ਇੰਟੀਰੀਅਰ ਵਧੀਆ ਪਿਆ, ਸਾਫ ਸੁਥਰੀ ਗੱਡੀ ਹੈਗੀ, ਪਾਸਿੰਗ ਹੈਗੀ ਆ। ਇੰਜਨ ਗੇਅਰ ਦੀ ਕਿਵੇਂ ਹੱਥ ਜੀ?
ਇੰਜਨ ਜਮਾ ਓਕੇ, ਬਿਲਕੁਲ Non accident.
ਵਧੀਆ, ਨਾਨ ਐਕਸੀਡੈਂਟ। ਕਿੰਨੇ ਦੇਣੇ ਆ ਫਿਰ ਇਹ?
1,20,000।
1,20,000 ਦੀ।
ਹਾਂਜੀ,
ਲੈ ਮਿੱਤਰੋ, 1,20,000 ਦੀ ਗੱਡੀ ਮਿਲ ਜੂ ਤੁਹਾਨੂੰ, ਪੈਟਰੋਲ ਹਨਾ, ਠੀਕ ਹੈ, ਪਾਸਿੰਗ ਹੈਗੀ ਆ। 13 ਮਾਡਲ 3 ਲੱਖ ਚ ਮਿਲ ਜੂ, ਪੰਜਾਬ ਨੰਬਰ ਅਪਲਾਈ ਕੀਤਾ ਆ, ਲੱਗੂਗਾ ਇਹਦੇ ਤੇ। ਗੱਡੀ ਸੋਹਣੀ, ਨਾਨ ਐਕਸੀਡੈਂਟ ਆ ਬਾਈ।
ਨਾਨ ਐਕਸੀਡੈਂਟ।
ਬਾਈ ਗੱਡੀ ਦਾ ਇੰਟੀਰੀਅਰ ਚੈੱਕ ਕਰ ਲਓ, ਸਾਫ ਸੁਥਰਾ ਇੰਟੀਰੀਅਰ ਆ, ਘੈਂਟ ਗੱਡੀ ਆ। ਤੇ ਬਾਈ ਨੰਬਰ ਇਹਦੇ ਲੱਗੂਗਾ ਸੰਗਰੂਰ ਦਾ ਹਨਾ ਬਾਈ?
ਹਾਂਜੀ,
ਸੰਗਰੂਰ ਦਾ ਨੰਬਰ ਲੱਗੂ, ਲਾਈਵ ਵੀ ਲੱਗੇ ਹੋਏ ਨੇਗੇ, ਟਾਇਰ ਵਧੀਆ ਨੇ। ਤੇ ਬਾਈ 3 ਲੱਖ 'ਚ ਮਿਲ ਜੂ, ਇਹਦੇ ਤੇ ਲੋਨ ਵੀ ਹੋ ਜੂ ਹਨਾ ਬਾਈ?
ਲੋਨ ਹੋ।
ਮਿੱਤਰੋ, ਕਰੂਜ਼ ਚਾਹੀਦੇ ਆ, ਬਹੁਤ ਵੀਰ ਕਹਿੰਦੇ ਸਾਨੂੰ ਬਾਈ ਕਰੂਜ਼ ਚਾਹੀਦੀ ਆ। ਬਾਈ ਇਸ ਟਾਈਮ ਆਪਾਂ ਖੜੇ ਆਂਗੇ GK ਕਾਰ ਬਾਜ਼ਾਰ ਤੇ। ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਸਵਾਗਤ ਹੈ ਤੁਹਾਡਾ ਆਪਣੇ ਪੇਜ ਉੱਤੇ sukh13 poduction ਦੇ। ਤੇ ਬਾਕੀ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਪੂਰੇ ਨਜ਼ਾਰੇ।
ਘੈਂਟ। ਤੇ ਬਾਈ ਆਪਣਾ ਮਾੜਾ ਸ਼ਾਪ ਦਾ ਐਡਰੈਸ ਲਿਖਾਇਓ ਪਹਿਲਾਂ।
ਇਹ ਵੀਰੇ ਬਰਨਾਲੇ ਵਿੱਚ ਧਨੌਲਾ ਰੋਡ ਪੈਂਦਾ ਜੀ ਇਹ, ਇੱਧਰ ਟੀ ਪੁਆਇੰਟ ਫਰਵਾਹੀ ਵਾਲੀ ਚੁੰਗੀ ਨੇੜੇ ਆ, ਜਿੱਧਰ ITI ਚੌਂਕ ਪੈਂਦਾ ਜੀ।
ਠੀਕ ਹੈ ਬਾਈ, ਓਕੇ, ਠੀਕ ਹੈ।
ਹਾਂਜੀ,
ਲੈ ਮਿੱਤਰੋ, GK ਕਾਰ ਬਾਜ਼ਾਰ ਸ਼ਾਪ ਤੇ ਆਪਾਂ ਇਸ ਟਾਈਮ ਖੜੇ ਆਂਗੇ, ਪ੍ਰਵਾਹੀ ਵਾਲੀ ਚੁੰਗੀ ਦੇ ਨੇੜੇ, ਧਨੌਲਾ ਰੋਡ ਦੇ ਉੱਤੇ, ITI ਚੌਕ ਤੋਂ ਜਦੋਂ ਆਉਣੇ ਆ। ਤੇ ਬਾਈ ਕਿੰਨੀਆਂ ਗੱਡੀਆਂ ਨੇ ਅੱਜ ਆਪਣੇ ਕੋਲ?
ਹੈਗੇ ਮੈਂ 18 ਤੋਂ 20 ਘਰਾਂ ਹੈਗੀ।
18 ਤੋਂ 20 ਘਰ ਹੈਗੇ ਨੇ।
ਹਾਂਜੀ,
ਪੇਪਰ ਵਗੈਰਾ ਨਾਨ ਐਕਸੀਡੈਂਟ ਦੀ ਹੈਗੀ ਆ ਗੱਡੀਆਂ?
ਬਿਲਕੁਲ ਓਕੇ ਨੇ।
ਠੀਕ ਹੈ, ਕਰੀਏ ਫਿਰ ਸ਼ੁਰੂ ਵੀਰੇ।
ਹਾਂਜੀ ਹਾਂਜੀ,
ਤਾਂ ਮਿੱਤਰੋ, ਸ਼ੇਅਰ ਕਰ ਦਿਓ ਦੱਬ ਕੇ, ਕਾਰਾਂ ਤੁਹਾਨੂੰ ਦਿਖਾਉਣੇ ਆ। ਬਾਈ ਆਪਣੇ ਜਿਹੜਾ ਰੇਟ ਹੋਣਗੇ ਘੈਂਟ ਹੋਣਗੇ, ਧਮਾਕੇਦਾਰ ਪੂਰੇ।
ਬਿਲਕੁਲ ਜੀ, ਬਿਲਕੁਲ। ਪਹਿਲਾਂ ਦੀ ਤਰ੍ਹਾਂ ਵੀਰੇ ਬਰਕਰਾਰ ਆ ਉਹ ਚੀਜ਼।
ਠੀਕ ਹੈ। ਲੈ ਮਿੱਤਰੋ, ਧਮਾਕੇ ਰੇਟ ਹੋਣਗੇ।
ਹਾਂ
ਤੇ ਪਹਿਲੀ ਗੱਡੀ ਤੋਂ ਸ਼ੁਰੂ ਕਰਦੇ ਹਾਂ ਧਮਾਕੇ ਦੇ ਨੇ।
ਬਿਲਕੁਲ।
ਤੇ ਬਾਈ ਕੀ ਡਿਟੇਲ ਆ ਵਰਨਾ, ਦੱਸੋ ਮਾੜੀ ਇਹਦੀ।
ਇਹ 2009 ਮਾਡਲ ਆ ਵੀਰੇ, 29 ਤੱਕ ਜਿਹਦੀ ਪਾਸਿੰਗ ਪੈ ਜਾਣਗੇ 5 ਸਾਲਾਂ ਦੀ।
ਅੱਛਾ, 5 ਸਾਲ ਦੀ ਪਾਸਿੰਗ ਹੈਗੀ ਆ।
ਹਾਂਜੀ ਹਾਂ,
ਠੀਕ ਹੈ। ਲੈ ਮਿੱਤਰੋ, 5 ਸਾਲਾਂ ਦੀ ਪਾਸਿੰਗ ਆ। ਇਹ ਹੈਗੀ ਵਰਨਾ 2009 ਮਾਡਲ, ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਆ, ਡੀਜ਼ਲ ਕਾਰ ਆ ਗਈ, ਬਿਲਕੁਲ ਸਾਫ ਸੁਥਰੀ ਆ,
ਠੀਕ ਹੈ, ਡੀਜ਼ਲ ਕਾਰ ਆ ਬਾਈ। ਅੰਦਰੋਂ ਇੰਟੀਰੀਅਰ ਦੇਖੋ, ਫੈਂਸੀ ਇੰਟੀਰੀਅਰ ਆ, ਦਿਖਾ ਦੇ ਬਾਈ ਮਾੜਾ ਦਿਖਾ ਹਨਾ ਘੁਮਾ ਕੇ ਕੈਮਰਾ ਆ। ਫੈਂਸੀ ਇੰਟੀਰੀਅਰ ਆ, 2009 ਮਾਡਲ, ਪੰਜਾਬ ਨੰਬਰ ਦੀ ਆ ਗਈ। ਇੰਜਨ ਗੇਅਰ ਕਿਵੇਂ ਬਾਈ ਗੱਡੀ ਦਾ?
ਇੰਜਨ ਗੇਅਰ ਓਕੇ ਆ।
ਠੀਕ ਹੈ, ਇੰਜਨ ਗੇਅਰ ਵਧੀਆ ਬਾਈ ਗੱਡੀ ਦਾ। ਤੇ ਬਾਕੀ ਟਾਇਰ ਵਧੀਆ ਨੇਗੇ। ਤੇ ਬਾਈ ਰੇਟ ਧਮਾਕੇਦਾਰ ਦੇ ਦਿਓ।
1,20,000।
1,20,000 ਵਰਨਾ ਬਾਈ।
ਹਾਂਜੀ, ਵਰਨਾ ਕਹਿੰਦਾ ਕੋਈ ਚੱਕਰ ਨਹੀਂ ਵੀਰੇ, 5 ਸਾਲ ਦੀ ਇਹਦੀ ਪਾਸਿੰਗ ਆ, ਪੰਜਾਬ ਨੰਬਰ ਆ, ਡੀਜ਼ਲ ਕਾਰ ਆ, 1,20,000 ਦੀ ਦੇ ਦਾਂਗੇ।
ਬਾਈ 7-7 ਮਾਡਲ ਦਾ 1.5 ਲੱਖ ਰੁਪਏ ਮੰਗੇ ਮੇਰੇ ਦਾ। ਲੈ ਮਿੱਤਰੋ, 1,20,000 ਦੀ ਲੈ ਜਾਓ ਮੇਰਾ ਭਰਾ। ਤੁਸੀਂ ਕੋਈ ਵੀ ਵੀਡੀਓ ਚੈੱਕ ਕਰ ਲਓ, 7-7 ਮਾਡਲ ਵਾਲੇ ਬਾਈ ਵਰਨਾ 1.5-1.5 ਲੱਖ ਦੇ ਪੈਸੇ ਬਈ ਦੇ ਰਹੇ ਨੇ ਵੀਰ। ਤੇ ਬਾਈ ਆਹ ਲੈ ਜਾਓ ਮੇਰਾ ਭਰਾ, 1,20,000 ਚ 9 ਮਾਡਲ, ਤੋਹਫਾ ਹੀ ਹੈ ਬਾਈ, 29 ਤੱਕ ਪਾਸਿੰਗ ਆ ਗਈ। ਠੀਕ ਹੈ। ਤੇ ਅੱਗੇ ਵੀਰੇ ਇੱਧਰ ਆ ਗਈ ਆਪਣੀ ਹੋਰ ਟਾਟਾ ਵਾਲਿਆਂ ਦੀ ਕਿਹੜੀ ਹੈ ਗੱਡੀ?
ਇਹ ਬੈਸਟ ਹੈ ਵੀਰੇ, 2009 ਮਾਡਲ।
ਠੀਕ ਹੈ ਬਾਈ, ਤੇ ਲੈ ਮਿੱਤਰੋ, ਜਲੰਧਰ ਨੰਬਰ ਕਾਰ ਆ, ਡੀਜ਼ਲ ਆ ਨਾ ਵੀਰੇ?
ਹਾਂਜੀ, ਤੇ ਡੀਜ਼ਲ ਕਾਰ ਆ ਜੀ। ਹਾਂਜੀ, ਡੀਜ਼ਲ ਕਾਰ ਆ, ਸਰਕਾਰੀ ਪਲੇਟਾਂ ਲੱਗੀਆਂ ਤੇ ਬਿਲਕੁਲ ਸਾਫ ਸੁਥਰੀ ਨਾਨ ਐਕਸੀਡੈਂਟ ਕਾਰ ਆ ਗਈ।
ਠੀਕ ਹੈ ਬਾਈ। ਨਾਨ ਐਕਸੀਡੈਂਟ ਕਾਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਨੇ। ਇੰਜਨ ਗੇਅਰ ਦੀ ਵਧੀਆ ਬਾਈ?
ਓਕੇ ਜੀ।
ਲੈ ਮਿੱਤਰੋ, ਇੰਜਨ ਗੇਅਰ ਦੀ ਵਧੀਆ, ਅੰਦਰੋਂ ਚੈੱਕ ਕਰ ਲਓ, ਸੀਟ ਕਵਰ, ਇੰਟੀਰੀਅਰ ਗੱਡੀ ਦਾ ਹਨਾ। ਤੇ ਬਾਈ ਘੈਂਟ ਗੱਡੀ ਹੈਗੀ, ਨਾਨ ਐਕਸੀਡੈਂਟ ਦੀ ਗਾਰੰਟੀ ਆ। ਬਾਈ ਬੈਕ ਸਾਈਡ ਤੋਂ ਦਿਖਾ ਦੇ। ਤੇ ਜਿਵੇਂ ਵੀਰੇ ਗੱਲ ਕਰਾਂ ਦੀ ਰੇਟ ਦੀ, ਧਮਾਕੇਦਾਰ ਰੇਟ ਕੀ ਹੋਊਗਾ?
75,000 ਵੀਰੇ।
75,000 ਦੀ।
ਹਾਂਜੀ।
ਲੈ ਮਿੱਤਰੋ, 75,000 ਦੀ ਆ ਗੱਡੀ ਲੈ ਜਾਓ। ਪਾਸਿੰਗ ਹੈਗੀ ਆ ਵੀਰੇ ਦੀ ਥੋੜੀ ਬਹੁਤ?
ਪਾਸਿੰਗ ਦੀ 1-2 ਮਹੀਨੇ ਦੀ ਹੋਣੀ ਆ ਬਈ।
ਠੀਕ ਹੈ। ਲੈ ਮਿੱਤਰੋ, ਅੱਗੇ ਵੀ ਪਾਸਿੰਗ ਹੋ ਜੂ, ਚਿੱਪ ਵਾਲੀ ਆਰਸੀ ਆ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ, ਗੱਲਬਾਤ ਕਰ ਲਿਓ। ਜੀਕੇ ਕਾਰ ਬਾਜ਼ਾਰ ਬਰਨਾਲਾ ਦੇ ਇਸ ਟਾਈਮ ਖੜੇ ਆਂਗੇ। ਲੈ ਮਿੱਤਰੋ, ਕਰੂਜ਼ ਕਿਹਾ ਸੀ ਨਾ, ਆਹ ਲੈ ਆਓ ਮਿੱਤਰੋ, ਕਰੂਜ਼ ਚਾਹੀਦਾ ਕਿਸੇ ਵੀਰ ਨੂੰ, ਆਹ ਖੜੀ ਆ ਵੀਰੇ। ਠੀਕ ਹੈ, ਵੈਸੇ ਤਾਂ ਬਹੁਤ ਲੱਭ ਨਹੀਂ ਰਹੀ ਇਹ ਅੱਜ ਦੇ ਟਾਈਮ 'ਚ ਵੀਰੇ ਨਾ ਕਰੂਜ਼।
ਸਹੀ ਗੱਲ ਆ ਜੀ।
ਕੀ ਗੱਲਬਾਤ ਆ ਦੀ?
ਤੇ 2010 ਮਾਡਲ ਆ ਵੀਰੇ ਤੇ ਟੌਪ ਵਾਲਾ ਮਾਡਲ ਹੈ LTZ।
ਠੀਕ ਹੈ ਬਾਈ। LTZ top ਵਾਲਾ ਮਾਡਲ ਆ, ਸਨਰੂਫ ਵਾਲਾ ਨਾ?
ਸਨਰੂਫ ਵਰਕਿੰਗ ਹੈਗਾ, LED player ਅੰਦਰ ਲੱਗਿਆ ਹੋਇਆ ਹੈਗਾ।
ਠੀਕ ਹੈ ਬਾਈ। ਅੱਛਾ, ਅੰਦਰੋਂ ਵਧੀਆ ਪਈ ਗੱਡੀ?
ਬਿਲਕੁਲ ਨਵੀਂ ਪਈ ਹੈ ਵੀਰੇ ਕਾਰ, ਇੰਜਨ ਗੇਅਰ ਦੀ ਜਮਾ ਨਵੀਂ ਹੈ ਕਾਰ, ਨਾਨ ਐਕਸੀਡੈਂਟ।
ਲੈ ਮਿੱਤਰੋ, ਅੰਦਰੋਂ ਚੈੱਕ ਕਰ ਲਓ ਤੁਸੀਂ। ਅੱਛਾ, ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗਾਰੰਟੀ ਆ।
ਹਾਂਜੀ
ਅੰਦਰੋਂ ਵਧੀਆ ਪਿਆ, ਇੰਜਨ ਗੇਅਰ ਵਧੀਆ ਪਿਆ, ਟਾਇਰ ਵਧੀਆ ਪਏ ਨੇ, ਅਲਾਏ ਵੀਲ ਸੋਹਣੇ ਨੇ। ਲੁਧਿਆਣਾ ਨੰਬਰ ਕਾਰ ਆ ਗਈ। ਬਾਈ ਜ਼ਿਆਦਾਤਰ ਕਰੂਜ਼ ਦੇ ਵਿੱਚ ਕੀ ਹੁੰਦਾ, ਜਦੋਂ ਸਨਰੂਫ ਨਹੀਂ ਮਿਲਦਾ, ਜ਼ਿਆਦਾ ਪੰਜਾਬ ਨੰਬਰ ਨਹੀਂ ਮਿਲਦੀ ਨਾ ਬਾਈ, ਵਧੀਆ ਗੱਡੀ ਨਹੀਂ ਮਿਲਦੀ ਹੈਗੀ ਅੱਜ ਦੇ ਟਾਈਮ 'ਚ।
ਬਿਲਕੁਲ। ਹਾਂਜੀ,
10 ਮਾਡਲ ਆ ਬਾਈ ਇਹ, ਪਾਸਿੰਗ ਵੀ ਹੈਗੀ ਆ।
10 ਮਾਡਲ,
ਤੇ ਬਾਈ ਰੇਟ ਕੀ ਇਹਦਾ?
2,20,000।
2,30,000।
ਹਾਂਜੀ।
ਲੈ ਮਿੱਤਰੋ, 2,30,000 ਦੀ ਇਹ ਕਰੂਜ਼ ਮਿਲ ਜੂ। ਇਹ ਤੇ ਲੋਨ ਤਾਂ ਨਹੀਂ ਹੋਣਾ ਬਾਈ?
ਨਹੀਂ, ਲੋਨ ਨਹੀਂ ਹੋਣਾ ਵੀਰੇ।
ਲੋਨ ਨਹੀਂ ਹੋਣਾ, ਕਰੂਜ਼ ਤਾਂ ਹੁੰਦਾ ਨਹੀਂ, ਬਹੁਤ ਘੱਟ ਹੁੰਦਾ ਨਾ।
ਹਾਂਜੀ, ਕੋਈ ਤੇ ਲੋਨ ਨਹੀਂ ਹੁੰਦਾ ਜੀ।
ਲੈ ਮਿੱਤਰੋ, 2,30,000 ਦੀ ਬਾਈ ਮਿਲ ਜੂਗੀ ਕਰੂਜ਼ ਹਨਾ। ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ। ਅੱਗੇ ਵੀਰੇ ਮਾਂਜਾ ਆ ਗਈ ਟਾਟਾ ਵਾਲਿਆਂ ਦੀ, ਇਹਦੀ ਪਾਸਿੰਗ ਹੈਗੀ ਇਹਦੀ?
ਪਾਸਿੰਗ ਹੈ ਜੀ 25 ਤੱਕ।
ਕੀ ਗੱਲਬਾਤ ਆ ਜੀ?
ਇਹ ਚ ਕੁਆਟਰ ਜੈਟ ਵੀਰੇ, ਸਵਿਫਟ ਵਾਲਾ ਇੰਜਨ ਹੈਗਾ, 10 ਮਾਡਲ ਹੈ, ਪੰਜਾਬ ਨੰਬਰ ਹੈ ਜਲੰਧਰ ਦਾ ਤੇ ਡੀਜ਼ਲ ਕਾਰ ਆ ਗਈ, ਬਿਲਕੁਲ ਓਕੇ ਹੈਗੀ।
ਸਵਿਫਟ ਵਾਲਾ ਇੰਜਨ ਆ। ਹਾਂ, ਠੀਕ ਆ। ਤਾਂ ਮਿੱਤਰੋ, ਅੰਦਰੋਂ ਚੈੱਕ ਕਰ ਲਓ ਤੁਸੀਂ, ਗੱਡੀ ਦਾ ਇੰਟੀਰੀਅਰ ਸੋਹਣਾ ਹੈਗਾ। 10 ਮਾਡਲ ਆ, 25 ਤੱਕ ਪਾਸ ਆ ਤੇ ਆਪਣੀ ਜਲੰਧਰ ਨੰਬਰ ਦੀ ਕਾਰ ਆ ਇਹ। ਕੋਈ ਵੀਰ ਜਲੰਧਰ ਵਾਲਾ ਦੇਖ ਰਿਹਾ ਹੈਗਾ, ਜਲੰਧਰ ਨੰਬਰ ਗੱਡੀ ਚਾਹੀਦੀ ਆ, ਆ ਗੱਡੀ ਆ ਵੀਰੇ, ਸਵਿਫਟ ਵਾਲਾ ਇੰਜਨ ਹੁੰਦਾ ਇਹਦੇ ਵਿੱਚ। ਠੀਕ ਹੈ, ਰੇਟ ਬਾਈ ਦਾ?
1,20,000 ਦੀ।
1,20,000।
ਹਾਂਜੀ,
ਲੈ ਮਿੱਤਰੋ, 1,20,000 ਦੀ ਆ ਗੱਡੀ ਲੈ ਜਾਓ, ਟਾਟਾ ਵਾਲਿਆਂ ਦੀ ਮਾਂਜਾ ਗੱਡੀ, ਕੁਆਟਰਾ ਜੱਟ ਨਾ, ਸਵਿਫਟ ਵਾਲਾ ਇੰਜਨ ਆ। ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ। ਬਾਈ ਤੁਹਾਨੂੰ ਹੁਣ ਕਬੂਤਰੀ ਦਿਖਾਉਣੇ ਆ ਘੈਂਟ ਜੀ ਹਨਾ। ਠੀਕ ਹੈ ਬਈ, ਆਹ ਬਹੁਤ ਘੱਟ ਮਿਲਦੇ ਆ ਅੱਜ ਦੇ ਟਾਈਮ 'ਚ।
ਸਹੀ ਗੱਲ ਹੈ ਜੀ।
ਲੈ ਮਿੱਤਰੋ, ਸਕੋਡਾ ਆਕਟਾਵੀਆ। ਬਾਈ ਪਹਿਲਾਂ ਤਾਂ ਅਲਾਏ ਵੀਲ ਚੈੱਕ ਕਰਾ ਦੇ ਗੱਡੀ ਦੇ। ਬਾਈ ਕਿੰਨੇ ਕੁ ਦੇ ਹੋਣਗੇ ਅਲਾਏ ਵੀਲ ਦੇ?
34,000 ਰੁਪਏ ਦੇ ਵੀਰੇ ਪਵਾਏ, ਆਪਣੇ ਕੋਲੇ ਪਿਆ ਹੈਗਾ।
ਕੱਲੇ ਅਲਾਏ ਵੀਲ?
ਹਾਂਜੀ,
ਲੈ ਮਿੱਤਰੋ, ਕੱਲੇ ਅਲਾਏ ਵੀਲ 34,000 ਦੇ। ਤੇ ਫਿਰ ਸਪੇਸਰ ਵੀ ਪਾਏ ਹੋਣਗੇ ਬਾਹਰ ਕਢਾ ਕੇ ਨਾ?
ਸਪੇਸਰ ਵੱਖਰੇ ਪਾਏ ਆ।
ਸਪੇਸਰ ਵੱਖਰੇ ਨਾ। ਇਹ ਕਿੰਨੇ ਕੁ ਦੇ ਪਾਏ ਜਾਂਦੇ ਨੇ?
ਹਾਂਜੀ, 3500 ਸਪੇਸਰ ਜੀ।
3500 ਦੇ ਸਪੇਸਰ ਸੀ। ਲੈ ਮਿੱਤਰੋ, ਘੈਂਟ ਗੱਡੀ ਹੈਗੀ, ਅੰਦਰੋਂ ਦਿਖਾ ਦੇ ਬਾਈ ਹਨਾ, ਇੰਟੀਰੀਅਰ ਦੇਖੋ ਗੱਡੀ ਦਾ।
LCD ਲੱਗੀ ਹੈ ਵੀਰੇ, ਸਾਰੀ ਪਾਸਿੰਗ ਹੋਈ ਵੀ ਆ, ਡੀਜ਼ਲ ਕਾਰ ਆ, ਬਿਲਕੁਲ ਓਕੇ ਆ।
ਓਕੇ। ਲੈ ਮਿੱਤਰੋ, LED ਲੱਗੀ ਹੋਈ ਹੈਗੀ, ਗੱਡੀ ਸੋਹਣੀ ਆ, ਸਾਫ ਸੁਥਰੀ ਆ। ਪਾਸਿੰਗ ਪੂਸਿੰਗ ਹੈਗੀ ਆ ਬਾਈ ਇਹਦੀ?
ਪਾਸਿੰਗ ਦੀ 26-27 ਤੱਕ।
26-27 ਤੱਕ ਬਾਈ ਪਾਸਿੰਗ ਪਈ ਆ। ਸਕੋਡਾ ਆਕਟਾਵੀਆ ਗੱਡੀ ਆ ਇਹ, ਡੀਜ਼ਲ ਆ ਨਾ ਬਾਈ ਇਹ?
ਡੀਜ਼ਲ ਦੀ।
ਡੀਜ਼ਲ ਗੱਡੀ ਆ, ਪੰਜਾਬ ਦੀ ਆ, 30 65 ਆ ਨਾ ਬਾਈ ਹੁਣ ਮਤਲਬ।
ਪੰਜਾਬ ਨੰਬਰ। ਹਾਂਜੀ ਹਾਂਜੀ,
ਤਾਂ ਮਿੱਤਰੋ, ਮੋਹਾਲੀ ਦਾ ਨੰਬਰ ਆਗਾ।
ਰੇਟ ਦੇ ਦਿਓ ਬਾਈ ਧਮਾਕੇਦਾਰ ਇਹਦਾ।
1,60,000।
1,60,000। ਲੈ ਮਿੱਤਰੋ, 1,60,000 ਦੀ ਸਕੋਡਾ ਆਕਟਾਵੀਆ ਮਿਲ ਜੂ। ਆ ਚੇਂਜ ਹੋ ਕੇ ਮਿਲ ਜੂ ਪਿੱਛੇ ਬਾਈ?
ਇਹ ਚੇਂਜ ਕਰਕੇ ਦੇਵਾਂਗੇ ਜੀ।
ਲੈ ਮਿੱਤਰੋ, ਆ ਚੇਂਜ ਹੋ ਕੇ ਮਿਲ ਜੂਗਾ।
ਇਹਦੇ ਮੰਗਾਇਆ ਹੋਇਆ ਗਲਾਸ ਕੱਲ ਜਾਂ ਪਰਸੋਂ ਨੂੰ ਚੇਂਜ ਹੋ ਜਾਣਾ।
ਹਾਂ, ਠੀਕ ਹੈ। ਲੈ ਮਿੱਤਰੋ, ਇਹ ਵੀ ਚੇਂਜ ਹੋ ਜੂਗਾ। ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ। ਇਹਦੇ ਤਾਂ ਨਹੀਂ ਲੋਨ ਹੁੰਦਾ ਬਾਈ?
ਨਹੀਂ, ਲੋਨ ਮੁਸ਼ਕਲ ਹੈ ਜੀ।
ਲੋਨ ਮੁਸ਼ਕਲ ਆ, ਠੀਕ ਹੈ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਬਾਈ ਚੱਕ ਲਓ। Gk Car Bazar Barnala ਦੇ ਇਸ ਟਾਈਮ ਖੜੇ ਆ ਆਪਾਂ, ਫਰਵਾਹੀ ਵਾਲੀ ਚੁੰਗੀ ਦੇ ਨੇੜੇ ਧਨੌਲੇ ਵਾਲਾ ਰੋਡ ਆ। ਜਦੋਂ ਆਪਾਂ ਆਈਟੀਆਈ ਚੌਂਕ ਤੋਂ ਜਾਂਦੇ ਆ ਨਾ ਧਨੌਲੇ ਨੂੰ, ਰਸਤੇ 'ਚ ਫਰਵਾਹੀ ਵਾਲੀ ਚੁੰਗੀ ਆਉਂਦੀ ਆ, ਜਾਂ ਸੱਜੇ ਪਾਸੇ ਬਾਈ Gk Car Bazar ਦੇ ਬੋਰਡ ਲੱਗੇ ਹੋਏ ਨੇ ਖੰਭਿਆਂ ਦੇ ਵੀ ਤੇ ਇੱਧਰ ਰਾਈਟ ਸਾਈਡ ਤੇ ਵੀ ਨਾ। ਤੇ ਬਾਈ ਆਹ ਅਲਟੋ ਆ ਗਈ, ਧਮਾਕੇ ਦਾ ਰੇਟ ਹੋਣਾ ਬਾਈ?
ਹਾਂਜੀ, ਇਹ 2006 ਮਾਡਲ ਆ ਬਾਈ।
ਕੀ ਗੱਲਬਾਤ ਆ ਦੀ ਫਿਰ? ਹਾਂ,
ਤੇ ਪੰਜਾਬ ਨੰਬਰ ਆ, LXI ਆ ਤੇ ਨਾਨ ਐਕਸੀਡੈਂਟ, ਇੰਜਨ ਗੇਅਰ ਬਿਲਕੁਲ ਓਕੇ।
ਠੀਕ ਆ ਬਾਈ। ਟਾਇਰ ਦਾ ਵਧੀਆ ਪਏ ਨੇ ਨਾ ਬਾਈ ਗੱਡੀ ਦੇ?
ਹਾਂਜੀ, ਤੇ ਸੀਟ ਕਵਰ ਜਮਾ ਨਵੇਂ ਚੜਾਏ ਆਪਾਂ।
ਸੀਟ ਕਵਰ ਦਾ ਨਵੇਂ ਨੇ ਨਾ ਬਾਈ?
ਹਾਂਜੀ,
ਲੈ ਮਿੱਤਰੋ, ਸੀਟ ਕਵਰ ਨਵੇਂ ਨੇਗੇ, ਗੱਡੀ ਸੋਹਣੀ ਹੈਗੀ, ਟਾਇਰ ਵਧੀਆ ਪਏ ਨੇ, ਅਲਾਏ ਵੀਲ ਹੈਗੇ ਨੇਗੇ। ਤੇ LXI ਆ ਬਾਈ? ਲੈ ਮਿੱਤਰੋ, LXI ਆ, ਸਟੀਅਰਿੰਗ ਪਾਵਰ ਵਾਲਾ ਮਾਡਲ ਆ ਇਹ, ਤੇ ਪੰਜਾਬ ਨੰਬਰ ਦੀ ਬਾਈ ਗੱਡੀ ਆ ਨਾ ਇਹ?
LXI steering. ਹਾਂਜੀ,
ਤੇ ਬਾਈ ਕੀ ਗੱਲਬਾਤ ਆ ਦੀ ਰੇਟ ਰੂਟ ਦੀ?
85,000 ਰੁਪਏ ਦੇ ਦਾਂਗੇ।
85,000 ਦੀ।
ਹਾਂਜੀ
ਲੈ ਮਿੱਤਰੋ, 85,000 ਦੀ ਪਾਸਿੰਗ ਵਾਲੀ ਆਲਟੋ ਗੱਡੀ ਮਿਲ ਜੂ, LXI ਵਾਲਾ ਮਾਡਲ ਹਨਾ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਆ ਮੇਰਾ ਭਰਾ, ਚੱਕ ਲਓ ਹਨਾ। ਤੇ ਬਾਈ ਇੱਧਰ ਆਪਣੀ ਆ ਗਈ 13 ਮਾਡਲ ਸਵਿਫਟ ਗੱਡੀ ਹੈ ਬਾਈ।
ਹਾਂਜੀ,
ਘੈਂਟ ਰੇਟ ਹੋਊ ਇਹਦਾ?
ਬਿਲਕੁਲ ਜੀ।
ਕਿੰਨਾ ਕੁ?
ਤੁਸੀਂ ਦੱਸ ਦਿਓ।
ਉਹਨਾਂ ਨੇ ਮੈਂ 13 ਮਾਡਲ ਦੇ ਹਿਸਾਬ ਨਾਲ 3.5 ਤਿੰਨ ਮੰਗੀ ਜਾਂਦੇ
13 ਮਾਡਲ 3.5 ਵੀ ਮੰਗੀ ਵੀ ਜਾਂਦੇ ਨੇ, ਵਿਕੀ ਵੀ ਜਾਂਦੇ ਨੇ 3.25 3.5 ਦੀਆਂ, ਪਰ ਆਪਾਂ 3 ਲੱਖ ਰੁਪਏ ਦੀ ਪੰਜਾਬ ਨੰਬਰ ਇਹਦਾ ਅਪਲਾਈ ਹੋਇਆ ਹੋਇਆ ਹੈਗਾ।
ਵਿਕੀ ਵੀ ਜਾਂਦੇ ਨੇ। ਅਪਲਾਈ ਹੋਇਆ ਆ।
ਹਾਂ, ਡੀਜ਼ਲ ਕਾਰ ਆ, ਸੋਹਣੀ ਸਾਫ ਸੁਥਰੀ ਗੱਡੀ ਆ, ਲਾਈਟ ਲੱਗੇ,
ਲੈ ਮਿੱਤਰੋ, 13 ਮਾਡਲ 3 ਲੱਖ ਚ ਮਿਲ ਜੂ, ਪੰਜਾਬ ਨੰਬਰ ਅਪਲਾਈ ਕੀਤਾ ਆ, ਲੱਗੂਗਾ ਇਹਦੇ ਤੇ। ਗੱਡੀ ਸੋਹਣੀ, ਨਾਨ ਐਕਸੀਡੈਂਟ ਆ ਬਾਈ?
ਨਾਨ ਐਕਸੀਡੈਂਟ।
ਬਾਈ ਗੱਡੀ ਦਾ ਇੰਟੀਰੀਅਰ ਚੈੱਕ ਕਰ ਲਓ, ਸਾਫ ਸੁਥਰਾ ਇੰਟੀਰੀਅਰ ਆ, ਘੈਂਟ ਗੱਡੀ ਆ। ਤੇ ਬਾਈ ਨੰਬਰ ਇਹਦੇ ਲੱਗੂਗਾ ਸੰਗਰੂਰ ਦਾ ਹਨਾ ਬਾਈ?
ਹਾਂਜੀ,
ਸੰਗਰੂਰ ਦਾ ਨੰਬਰ ਲੱਗੂ, ਅਲਾਏ ਵੀਲ ਲੱਗੇ ਹੋਏ ਨੇਗੇ, ਟਾਇਰ ਵਧੀਆ ਨੇ। ਤੇ ਬਾਈ 3 ਲੱਖ ਚ ਮਿਲ ਜੂ, ਇਹਦੇ ਤੇ ਲੋਨ ਵੀ ਹੋ ਜੂ ਹਨਾ ਬਾਈ?
ਲੋਨ ਹੋ ਜੂਗਾ।
ਲੋਨ ਹੋ ਜੂਗਾ। ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਲ ਰਿਹਾ ਹੋਊਗਾ, ਗੱਲਬਾਤ ਤੁਸੀਂ ਕਰ ਲਿਓ। 13 ਮਾਡਲ ਇਹ ਗੱਡੀ ਹੈਗੀ, ਘੈਂਟ ਗੱਡੀ ਹੈਗੀ, ਗੱਲਬਾਤ ਤੁਸੀਂ ਕਰ ਲਿਓ ਹਨਾ। ਕਹਿੰਦਾ ਵੀ ਗਰਮੀਆਂ ਦਾ ਤੋਹਫਾ, ਸਰਦੀਆਂ ਦਾ ਬਹੁਤ ਦੇਖੇ ਹੋਣਗੇ ਤੋਹਫੇ, ਤੁਹਾਨੂੰ ਗਰਮੀਆਂ ਦਾ ਤੋਹਫਾ ਦਿਖਾਉਣੇ ਹੁਣ, ਠੀਕ ਹੈ। ਐ ਪੂਰੀ ਮੈਂ ਕਿਹਾ ਵੀ ਕਹਿੰਦੇ ਮਰੂਤਿਆਂ ਜੀ ਉਹ ਨਹੀਂ ਹੁੰਦਾ ਏਸੀ, ਇਹ 'ਚ ਤੁਸੀਂ ਖੜ ਕੇ ਚਲਾ ਲਿਓ ਇਹਨੂੰ, ਬਹਿ ਕੇ ਚਲਾ ਲਿਓ, ਤੁਹਾਨੂੰ ਹਵਾ ਹੀ ਹਵਾ ਲੱਗੂ ਨਾ ਬਾਈ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਕੀ ਗੱਲਬਾਤ ਆ ਬਾਈ ਇਹਦੀ?
ਇਹ ਵੀਰੇ 2003 ਮਾਡਲ ਆ, ਮਰੂਤੀ ਦਾ ਇਹ 'ਚ ਇੰਜਨ ਹੈਗਾ 02 ਤੇ ਪੰਜਾਬ ਨੰਬਰ ਹੈ, ਸਾਰੀ ਓਕੇ ਹੈਗੀ।
ਓਕੇ ਓਕੇ। ਮੈਟ ਮੂਟ ਰੱਖੇ ਨਾ ਵੀਰੇ?
ਮੈਟ ਮੂਟ 7D mat ਨੇ, ਸਾਰੀ ਵਾਸ਼ਿੰਗ ਹੋਈ ਵੀ ਹੈਗੀ ਤੇ ਵਧੀਆ ਚੱਲਦੀ ਆ।
ਓਕੇ। ਅਲਾਏ ਵੀਲ ਲੱਗੇ ਹੋਏ ਨੇ ਨਾ ਬਾਈ?
ਹਾਂਜੀ, ਤੇ ਰੇਟ, ਹਾਂਜੀ, 02 ਇੰਜਨ ਆ ਤੇ ਰੇਟ ਵੀ ਬਿਲਕੁਲ ਜਾਇਜ਼ ਆ।
02 ਇੰਜਨ ਆ ਬਾਈ ਇਹਦਾ? ਠੀਕ ਹੈ। ਹਾਂ
ਜਿਹੜੇ ਹਿਸਾਬ ਨਾਲ ਤੇ ਮੇਰੇ ਖਰਚਾ ਆ ਗਿਆ, ਖਰਚੇ ਦੇ ਹਿਸਾਬ ਨਾਲ ਤਾਂ ਸਿਰਫ ਆਪਾਂ 85,000 ਰੁਪਏ ਦੇ ਵਿੱਚ ਦੇ ਦਿਆਂਗੇ।
ਹਾਂ, 85,000 ਦੀ। ਲੈ ਮਿੱਤਰੋ, 85,000 ਦੀ ਇਹ ਤੁਹਾਨੂੰ ਗੱਡੀ ਮਿਲ ਜੂ। ਅਲਾਏ ਵੀਲ ਲੱਗੇ ਨੇ, 70 ਮੈਟ ਨੇ, ਸੀਟ ਕਵਰ ਪਏ ਹੋਏ ਨੇ, ਘੈਂਟ ਗੱਡੀ ਆ। 2 ਸੀਟਰ ਚਾਰ ਸੀਟਰ ਨਾ ਹੈਗੀ ਤਾਂ ਚਾਰ ਸੀਟਰ ਹੀ ਆ, ਮੈਂ ਕਿਹਾ ਟੂ ਸੀਟਰ ਹੀ ਕਰਤੀ,
ਹਾਂ, ਨਹੀਂ, ਪਿੱਛੋਂ ਜਾਏ ਬੰਦਾ ਖੜ ਕੇ ਵਗ ਜਾਏ, ਬਹਿ ਕੇ ਵਗ ਜਾਏ, ਇਹ ਆਪਸ਼ਨ ਹੈ ਪਿਛਲਿਆਂ ਵਾਸਤੇ।
ਠੀਕ ਹੈ, ਆਪਸ਼ਨ ਰੱਖੀ ਆ ਪਿੱਛੇ। ਲੈ ਮਿੱਤਰੋ, 85,000 ਦੀ ਤੁਹਾਨੂੰ ਗੱਡੀ ਮਿਲ ਜੂਗੀ। ਗੱਲਬਾਤ ਤੁਸੀਂ ਕਰ ਲਿਓ ਜੀ ਕਿ ਕਾਰ ਬਾਜ਼ਾਰ ਬਰਨਾਲਾ ਦੇ ਇਸ ਟਾਈਮ ਖੜੀ ਸੀ ਆਪਾਂ। ਅੱਗੇ ਇੱਧਰ ਵੀਰੇ ਆ ਗਈ ਆਪਣੀ ਸਵਿਫਟ ਗੱਡੀ, ਕੀ ਗੱਲਬਾਤ ਆ ਜੀ?
ਹਾਂਜੀ, 2010 ਮਾਡਲ ਹੈ ਵੀਰੇ, VDI ਗੱਡੀ ਹੈ ਤੇ ਸਾਫ ਸੁਥਰੀ ਹੈ, ਨੰਬਰ ਪੰਜਾਬ ਆ, ਸਰਕਾਰੀ ਪਲੇਟਾਂ ਹੈਗੀਆਂ ਤੇ ਟਾਇਰ ਵੀ ਚੈੱਕ ਕਰ, ਬਹੁਤ ਨਵੇਂ ਵਰਗੇ ਟਾਇਰ ਆ।
ਠੀਕ ਆ ਬਾਈ, ਠੀਕ ਹੈ। ਟਾਇਰ ਚੈੱਕ ਕਰਾ ਦੇ ਬਈ, ਵਧੀਆ ਟਾਇਰ ਨੇ, 10 ਮਾਡਲ ਆ ਗਈ ਤੇ VDI ਆ ਬਈ ਇਹ, VDI ਆ ਮਿੱਤਰੋ।
ਤੇ ਹਾਂਜੀ, VDI
ਚੈੱਕ ਕਰੋ ਗੱਡੀ ਦਾ ਇੰਟੀਰੀਅਰ, ਸਾਫ ਸੁਥਰੀ ਗੱਡੀ ਆ। ਤੇ ਬਾਈ ਪਾਸਿੰਗ ਪੂਸਿੰਗ ਹੈਗੀ ਇਹਦੀ?
ਪਾਸਿੰਗ ਹੈਗੀ ਹੈ ਵੀਰੇ, 10 ਮਾਡਲ ਆ, 25 ਤੱਕ ਪਾਸ ਆ।
ਅੱਛਾ, ਪਾਸਿੰਗ ਹੈਗੀ ਆ, 25 ਤੱਕ ਪਾਸ ਆ ਮਿੱਤਰੋ, ਠੀਕ ਹੈ। ਤੇ ਬਾਈ ਰੇਟ ਕੀ ਇਹਦਾ?
1,85,000।
1,85,000 ਦਾ ਮਿੱਤਰੋ, 1,85,000 ਦੀ ਗੱਡੀ ਮਿਲ ਜੂ। ਅੱਗੇ ਹੋਰ ਇੱਕ ਸਵਿਫਟ ਗੱਡੀ ਆ ਗਈ ਤੇ ਬਾਈ ਪੈਟਰੋਲ ਆ ਡੀਜ਼ਲ ਆ ਇਹ?
ਪੈਟਰੋਲ ਬਾਈ।
ਪੈਟਰੋਲ ਆ।
ਹਾਂਜੀ, ਪਾਸਿੰਗ ਹੈਗੀ ਹੈ ਵੀਰੇ, 5 ਮਾਡਲ ਆ, 25 ਤੱਕ ਪਾਸ ਆ, ਪੰਜਾਬ ਦਾ ਨੰਬਰ ਆ।
ਕੀ ਗੱਲਬਾਤ ਆ, ਪਾਸਿੰਗ ਪੂਸਿੰਗ ਹੈਗੀ ਇਹਦੇ ਵਿੱਚ? ਤਾਂ ਮਿੱਤਰੋ 5 ਮਾਡਲ ਆ, 25 ਤੱਕ ਬਾਅਦ ਚੱਕਰੇ ਵਾਲੇ ਵੀਲ ਕੱਪ ਰਹਿਣਾ, ਵੀਲ ਕੱਪ ਹੈਗੇ ਨੇ।
ਹਾਂਜੀ,
ਤੇ ਭਾਈ ਪੰਜਾਬ ਨੰਬਰ ਆ ਇਹ, ਤੇ ਨੰਬਰ ਦੱਸਿਓ ਤੁਸੀਂ PB30 ਹੈ ਕਿੱਥੋਂ ਦਾ ਤੇ ਮਾਡਲ ਦੱਸਦਾ ਬਾਈ। ਅੰਦਰੋਂ ਕਿਵੇਂ ਬਾਈ ਗੱਡੀ? ਲੈ ਮਿੱਤਰੋ ਸੀਟ ਕਵਰ ਨਵੇਂ ਨੇ ਨਾ ਬਾਈ।
ਮਤਲਬ ਬਿਲਕੁਲ ਸਾਫ। ਹਾਂਜੀ,
ਲੈ ਮਿੱਤਰੋ ਇੰਟੀਰੀਅਰ ਵਧੀਆ ਪਿਆ, ਸਾਫ ਸੁਥਰੀ ਗੱਡੀ ਹੈਗੀ, ਪਾਸਿੰਗ ਹੈਗੀ ਆ। ਇੰਜਨ ਗੇਅਰ ਦੀ ਕਿਵੇਂ ਹੱਥ ਜੀ?
ਇੰਜਨ ਜਮਾ ਓਕੇ, ਬਿਲਕੁਲ ਨਾਨ ਐਕਸੀਡੈਂਟ।
ਵਧੀਆ, ਨਾਨ ਐਕਸੀਡੈਂਟ। ਕਿੰਨੇ ਦੇਣੇ ਆ ਫਿਰ ਇਹ?
1,20,000।
1,20,000 ਦੀ।
ਹਾਂਜੀ,
ਲੈ ਮਿੱਤਰੋ 1,20,000 ਦੀ ਗੱਡੀ ਮਿਲ ਜੂ ਤੁਹਾਨੂੰ ਪੈਟਰੋਲ ਹਨਾ, ਠੀਕ ਹੈ। ਪਾਸਿੰਗ ਹੈਗੀ ਆ, ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ, ਚੱਕ ਲਓ ਮੇਰਾ ਭਰਾ। ਅੱਗੇ ਫੋਰਡ ਵਾਲਿਆਂ ਦੀ ਫਿਗੋ ਗੱਡੀ ਆ ਗਈ ਬਾਈ ਜੀ, ਕੀ ਡਿਟੇਲ ਆ ਵੀ?
ਇਹ 2010 ਮਾਡਲ ਹੈ ਵੀਰੇ ਤੇ ਪੰਜਾਬ ਨੰਬਰ ਆ, ਇੰਜਨ ਗੇਅਰ ਦੀ ਬਿਲਕੁਲ ਓਕੇ, ਨਾਨ ਐਕਸੀਡੈਂਟ ਕਾਰ ਆ।
ਠੀਕ ਹੈ। ਲੈ ਮਿੱਤਰੋ ਜੇ ਵੀਡੀਓ ਵਧੀਆ ਲੱਗ ਰਿਹਾ ਨਾ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਭਈਆ ਨੰਬਰ ਦੱਸਿਓ ਹੈ ਕਿੱਥੇ ਦਾ ਨਾ, PB43। ਬਾਕੀ ਵੀਰੇ ਅੰਦਰੋਂ ਦਿਖਾ ਦੇ ਗੱਡੀ। ਇਹ ਹੈਗੀ 2010 ਮਾਡਲ, ਠੀਕ ਆ, 10 ਮਾਡਲ ਆ ਬਾਈ, ਪਾਸਿੰਗ ਹੈਗੀ ਆ, ਟਾਇਰ ਵਧੀਆ ਪਏ ਨੇ, ਸੀਟ ਕਵਰ ਵਧੀਆ ਨੇ, ਗੱਡੀ ਦਾ ਅੰਦਰੋਂ ਇੰਟੀਰੀਅਰ ਵਧੀਆ ਹੈਗਾ।
10 ਮਾਡਲ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਆਪੀ ਗੱਡੀ ਹੈ ਨਾ ਸਕਰੀਨ ਤੇ ਬਾਈ। ਤੇ ਬਾਈ ਜੀ ਇੰਜਨ ਗੇਅਰ ਕਿਵੇਂ ਗੱਡੀ ਦਾ?
ਜਮਾ ਸਹੀ ਹੈ ਵੀਰੇ, ਬਿਲਕੁਲ ਜਮਾ ਨਵੀਂ।
ਜਮਾ ਸਹੀ ਆ, ਚਾਲ ਚਲਾਵੇ ਦੀ ਵਧੀਆ ਗੱਡੀ। ਕੀ ਰੇਟ ਉਹਦਾ?
1,25,000।
1,25,000 ਦੀ।
ਹਾਂਜੀ,
ਲੈ ਮਿੱਤਰੋ 1,25,000 ਦੀ ਤੇ ਗੱਡੀ ਮਿਲ ਜੂ, ਠੀਕ ਹੈ। ਚੱਕ ਲਓ ਮੇਰਾ ਭਰਾ, Gk Car Bazar Barnala ਦੇ ਖੜੇ ਆ ਇਸ ਟਾਈਮ। ਲੈ ਮਿੱਤਰੋ ਅੱਗੇ ਇੱਕ ਹੋਰ ਸਵਿਫਟ ਗੱਡੀ ਆ ਗਈ ਬਾਈ, ਕੀ ਡਿਟੇਲ ਆ ਦੀ?
ਇਹ 2008 ਮਾਡਲ ਹੈ ਵੀਰੇ, ਡੀਜ਼ਲ ਕਾਰ ਆ।
ਡੀਜ਼ਲ ਆ, ਹਾਂਜੀ, ਲਾਈਵ ਵੀ ਲੱਗੇ ਹੋਏ ਨਾ।
ਹਾਂਜੀ, ਤੇ VDI ਹੈਗੀ, ਅਲਾਏ ਵੀ ਲੱਗਿਆ, ਪੋਲੋ ਦੇ ਟਾਇਰ, ਅੰਦਰੋਂ ਬਿਲਕੁਲ ਸਾਫ਼ ਹੈ ਵੀਰੇ ਕਾਰ।
ਅੰਦਰੋਂ ਕਿਵੇਂ ਆ? ਸਾਫ ਆ ਗੱਡੀ ਅੰਦਰੋਂ।
ਹਾਂਜੀ, ਇੰਜਨ ਗੇਅਰ ਬਿਲਕੁਲ ਵੀਰੇ ਨਵਾਂ, ਬਿਲਕੁਲ ਸਾਫ਼, ਬਿਲਕੁਲ ਸਾਫ਼ ਹੈ ਗੱਡੀ।
ਇੰਜਨ ਗੇਅਰ ਦੀ ਕਿਵੇਂ ਆ? ਜਮਾ ਨੀਮਾ, ਓਕੇ। ਲੈ ਮਿੱਤਰੋ ਗੱਡੀ ਅੰਦਰੋਂ ਸਾਫ ਆ, ਸੋਹਣੀ ਗੱਡੀ ਆ ਤੇ ਰੇਟ ਧਮਾਕੇਦਾਰ ਹੋਊਗਾ।
ਬਿਲਕੁਲ ਜੀ ਬਿਲਕੁਲ।
ਕਿੰਨਾ ਕੁ ਧਮਾਕੇਦਾਰ ਆ?
1,10,000 ਰੁਪਏ।
1,10,000 ਦੀ। ਉਹ ਬਾਈ ਡੀਜ਼ਲ ਆ ਇਹ।
1,10,000 ਦੀ 2000 ਡੀਜ਼ਲ ਜੀ, VDI ਨਾਲ ਪਾਵਰ ਹੈ ਗੱਡੀ ਸਾਰੀ।
ਲੈ ਮਿੱਤਰੋ 2008 ਮਾਡਲ ਡੀਜ਼ਲ VDI 2008 model ਬਾਈ 1,10,000 ਦੀ, ਇੰਜਨ ਗੇਅਰ ਦੀ ਘੈਂਟ, ਲਾਈਵ ਵੀ ਲੱਗੇ ਹੋਏ ਨੇ।
ਕਿਸੇ ਵੀਰ ਨੇ ਲੈਣੀ ਆ, ਮੈਨੂੰ ਲੱਗਿਆ ਮਜ਼ਾਕ ਕਰਦੇ ਆ ਬਾਈ।
ਨਹੀਂ ਵੀਰੇ, ਸੀਰੀਅਸਲੀ ਹੈ, ਚਾਹੇ ਮੈਨੂੰ ਹੁਣ ਸਾਈ ਫੜਾ ਦਿਓ ਤੁਸੀਂ, ਤੁਹਾਨੂੰ ਵੀ ਦੇ ਦਾਂਗੇ।
ਲੈ ਮਿੱਤਰੋ, ਨੰਬਰ ਨੋਟ ਕਰ ਲਓ, 1,10,000 ਦੀ ਬਾਈ ਡੀਜ਼ਲ ਗੱਡੀ ਮਿਲ ਜੂ, 2008 ਮਾਡਲ। ਮੋਬਾਈਲ ਨੰਬਰ ਸਕਰੀਨ ਤੇ ਬਾਈ, ਚੱਕ ਲਓ ਜਲਦੀ ਤੋਂ ਜਲਦੀ। ਅੱਗੇ ਕਹਿੰਦੇ ਵੀ 13 ਮਾਡਲ ਆ ਗਈ ਹੈ ਬਈ, 13 ਮਾਡਲ ਹੀ ਇਹ।
ਹਾਂ, 13 ਜੀ, 13।
ਠੀਕ ਹੈ, ਕੀ ਡਿਟੇਲ ਆ ਬਾਈ ਇਹਦੀ?
ਇਹ VDI ਹੈ ਵੀਰੇ, 2013 ਮਾਡਲ, PB number ਆ ਬਰਨਾਲੇ ਦਾ 19।
ਹਾਂਜੀ, ਠੀਕ ਹੈ,
ਤੇ ਅਲਾਏ ਵੀਲ ਲੱਗਿਆ ਅੰਦਰ, ਐਂਡਰਾਇਡ ਪਲੇਅਰ ਲੱਗਿਆ ਹੋਇਆ, ਬਿਲਕੁਲ ਸਾਫ ਸੁਥਰੀ ਨਾਨ ਐਕਸੀਡੈਂਟ ਕਾਰ ਆ।
ਠੀਕ ਹੈ। ਅੰਦਰੋਂ ਵਧੀਆ ਬਾਈ?
ਹਾਂਜੀ।
ਲੈ ਮਿੱਤਰੋ, ਅੰਦਰੋਂ ਵਧੀਆ ਗਈ, ਐਂਡਰਾਇਡ ਪਲੇਅਰ ਲੱਗਿਆ ਹੋਇਆ ਬਾਈ ਅੰਦਰੋਂ ਹਨਾ, ਸੀਟ ਕਵਰ ਵਧੀਆ ਨੇ, ਸੋਹਣੀ ਗੱਡੀ ਆ। ਤੇ ਬਾਈ ਗੱਡੀ ਦਾ ਦਿਖਾ ਵੀ ਫਰੰਟ ਸੀਸਾ ਵੀ ਨਾਲ ਲਗਾ ਆ, ਕਰੈਕ ਹੋਇਆ ਹੋਇਆ ਬਈ, ਤਾਂ ਹੀ ਨਹੀਂ ਇਹ ਚੇਂਜ ਕਰਾਇਆ ਹੋਇਆ ਬਈ, ਕੋਈ ਕਹਿ ਨਾ ਦੇ ਵੀਰ ਵੀ ਗੱਡੀ ਐਕਸੀਡੈਂਟ ਆ ਗਈ ਨਾ, ਠੀਕ ਹੈ, ਜਾਂ ਕਿਤੇ ਮਤਲਬ ਉਹ ਹੋਇਆ ਤਰੇੜ ਆਈ ਪਹਿਲਾਂ। ਤੇ ਬਈ ਆ ਚੈੱਕ ਕਰ ਲਓ। ਤੇ ਬਈ ਰੇਟ ਰੂਟ ਕੀ ਆ ਤਾਂ 13 ਮਾਡਲ ਦਾ?
3,25,000 ਬਾਈ।
3,25,000 ਦੀ।
ਹਾਂਜੀ।
ਲੈ ਮਿੱਤਰੋ, 3,25,000 ਦੀ 13 ਮਾਡਲ ਸਵਿਫਟ VDI ਗੱਡੀ ਮਿਲ ਜੂ, ਠੀਕ ਹੈ। ਅਲਾਏ ਵੀਲ ਲੱਗੇ ਹੋਏ ਨੇ, ਮੋਬਾਈਲ ਨੰਬਰ ਸਕਰੀਨ ਤੇ ਆ, ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ। ਕਹਿੰਦੇ ਇੱਕ ਹੋਰ ਬਾਈ ਸਵਿਫਟ ਗੱਡੀ ਆ ਗਈ ਆ, ਕੀ ਡਿਟੇਲ ਆ ਦੀ?
ਇਹ 2009 ਮਾਡਲ ਹੈ ਵੀਰੇ, ਪੈਟਰੋਲ CNG ਆ।
ਪੈਟਰੋਲ CNG ਆ।
ਹਾਂਜੀ।
ਲੈ ਮਿੱਤਰੋ, ਪੈਟਰੋਲ ਪਲੱਸ CNG ਆ,
ਤੇ ਕਾਰ ਬਿਲਕੁਲ ਓਕੇ ਆ, ਦਿੱਲੀ ਨੰਬਰ ਹੈ ਵੀਰੇ ਇਹ, ਤੇ NOC ਨਾਲ ਮਿਲੂਗੀ।
NOC। ਲੈ ਮਿੱਤਰੋ, NOC ਮਿਲੂ, 9 ਮਾਡਲ ਆ, ਪਾਸਿੰਗ ਵੀ ਹਲੇ ਹੋਊ ਫਿਰ ਇਹਦੀ।
ਹਾਂਜੀ।
ਲੈ ਮਿੱਤਰੋ, ਪਾਸਿੰਗ ਵੀ ਹੈਗੀ ਆ। ਅੰਦਰੋਂ ਤੁਸੀਂ ਗੱਡੀ ਚੈੱਕ ਕਰੋ ਬਾਈ, ਗੱਡੀ ਦਾ ਇੰਟੀਰੀਅਰ ਦੇਖ ਲਓ, ਠੀਕ ਹੈ, ਤੁਹਾਨੂੰ ਪਤਾ ਲੱਗ ਜੂਗਾ। ਚਾਲ ਚੱਲਾ ਵਧੀਆ ਬਾਈ, ਪੈਟਰੋਲ ਪਲੱਸ CNG ਹੈ।
ਜਮਾ ਵੀਰੇ ਓਕੇ, ਚੱਲ ਜਣਾ। ਪੈਟਰੋਲ ਪਲੱਸ CNG।
ਠੀਕ ਆ। ਲੈ ਮਿੱਤਰੋ, ਪੈਟਰੋਲ ਪਲੱਸ CNG ਆ, ਟਾਇਰ ਵਧੀਆ ਪਏ ਨੇ, ਅੰਦਰੋਂ ਵਧੀਆ ਪਿਆ, ਇੰਟੀਰੀਅਰ ਵਧੀਆ ਪਿਆ, NOC ਹੈਗੀ ਆ, ਰੇਟ ਵੀ ਵਧੀਆ ਦੇ ਦਿਓ ਫਿਰ।
1,20,000 ਚ।
1,20,000।
ਹਾਂਜੀ।
ਉਹ ਬਾਈ CNG ਲੱਗੀ ਆ ਜਾ।
ਮੈਂ ਕਹਿਣਾ ਜੀ, ਸਭ ਕੁਝ ਦੇਖ ਕੇ ਆਪਾਂ ਕਹਿ ਰਹੇ ਹਾਂ, 1,20,000 ਦੀ ਕਾਰ 'ਚ ਇੱਕ ਵੀ ਕਮੀ ਨਹੀਂ ਹੈਗੀ ਕੋਈ।
ਅੱਛਾ ਬਾਈ, ਲੈ ਮਿੱਤਰੋ, 1,20,000 ਦੇ ਵਿੱਚ ਪੈਟਰੋਲ ਪਲੱਸ CNG, ਉਹ ਵੀ 2009 ਮਾਡਲ, NOC ਵੀ ਮਿਲ ਜੂ, ਪਾਸਿੰਗ ਵੀ ਹੈਗੀ ਆ, ਤੁਸੀਂ ਨੰਬਰ ਲਵਾਉਣਾ ਨੰਬਰ ਵੀ ਲੱਗ ਜੂ।
ਹਾਂਜੀ।
ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਕ ਲਓ ਮੇਰਾ ਭਰਾ। ਬਹੁਤ ਘੈਂਟ ਤੋਹਫਾ। ਤੇ ਕਹਿੰਦੇ ਇੱਕ ਤੋਹਫਾ ਤੁਹਾਡੇ ਵਾਸਤੇ ਹੋਰ ਲੈ ਕੇ ਆਏ ਆ ਮਰੂਤੀ ਗੱਡੀ ਦਾ ਹੈ ਬਾਈ, ਕੀ ਗੱਲਬਾਤ ਆ ਦੀ?
ਹਾਂਜੀ। ਇਹ ਵੀਰੇ 2001 ਮਾਡਲ ਆ, ਪੰਜਾਬ ਨੰਬਰ ਆ, ਤੇ ਟਾਇਰ ਬਿਲਕੁਲ ਸਾਫ਼ ਆਏ, ਨਵੇਂ ਵਰਗੇ ਆ।
ਅੱਛਾ, ਹਾਂਜੀ, ਠੀਕ ਹੈ। ਲੈ ਬਾਈ ਇੱਧਰੋਂ ਆ ਕੇ ਦਿਖਾ ਅੰਦਰੋਂ, ਆਪਾਂ ਇੱਕ ਵਾਰ ਤੁਹਾਨੂੰ ਗੱਡੀ ਦਿਖਾ ਦਈਏ। ਟਾਇਰ ਵਧੀਆ ਪਏ ਨੇ, 2001 ਮਾਡਲ ਮਰੂਤੀ। ਤੇ ਬਾਈ ਨੰਬਰ ਕੀ ਹੈ ਗੱਡੀ ਦਾ?
ਨੰਬਰ ਵੀਰੇ 1234।
1234 ਹੈ, ਪੰਜਾਬ ਨੰਬਰ 1234 ਨੰਬਰ ਬਹੁਤ ਘੈਂਟ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਈ ਗੱਡੀ ਅੰਦਰੋਂ ਘੈਂਟ ਆ ਗਈ ਆ, ਚੈੱਕ ਕਰ ਲਓ। ਤੇ ਬਾਈ ਰੇਟ ਧਮਾਕੇਦਾਰ ਦੇ ਦੋ ਇਹਦਾ।
ਸਿਰਫ 32,000 ਵੀਰੇ, 32,000।
32,000 ਦੀ। ਉਹ ਬਾਈ ਇੱਕ ਮਾਡਲ ਆ ਇਹ ਬਾਈ, 40-40 ਹਜ਼ਾਰ ਰੁਪਏ ਮੰਗੀ ਜਾਂਦੇ ਨੇ ਨਾ,
ਹਾਂਜੀ ਬਿਲਕੁਲ। ਮੈਂ ਕਹਿੰਦਾ ਵੀਰੇ ਆਪਾਂ 32,000 ਰੁਪਏ ਦੀ ਕਾਰ ਦੇ ਦਾਂਗੇ।
45 ਦੀ ਵਿਕਦੀਆਂ ਨੇ ਬਾਈ।
ਭਾਈ ਵਿਕਣ ਨੂੰ ਤਾਂ 50 ਦੀਆਂ ਹੀ ਵੇਚੀ ਜਾਂਦੇ ਲੋਕੀ, ਨੂੰ ਐ ਕਹਿੰਦੇ ਨੇ ਯਾਰ ਘਰੇ ਖੜੀ ਲੈਣੀ ਵਾਲੇ ਨੂੰ ਐਂ ਲੱਗਦਾ ਵੀ ਕਿਤੇ ਘਰੇ ਖੜੀ ਬਾਹਲੀ ਵਧੀਆ ਨਿਕਲਦੀ ਆ, ਹੈ ਬਾਹਲੀ ਵਧੀਆ ਹੁੰਦੀ ਹੈ ਕਾਰ ਉਹ, ਪਰ ਆਪਾਂ 32,000 ਰੁਪਏ ਦੀ ਵੀਰੇ ਦੇ ਦਿਆਂਗੇ, ਬਿਲਕੁਲ ਓਕੇ ਕਾਰ, ਕੋਈ ਚੱਕਰ ਨਹੀਂ ਵੀਰੇ।
ਹਾਂ ਠੀਕ ਹੈ, ਹਾਂ ਉਹ ਬਾਈ 27 28 ਤੱਕ ਵਾਟ ਚਾਹੇ। ਲੈ ਮਿੱਤਰੋ, 32,000 ਦੀ ਮਰੂਤੀ ਗੱਡੀ ਲੈ ਜਾਓ, ਪੰਜਾਬ ਨੰਬਰ ਦੀ ਆ। ਪਿੱਛੇ ਨੰਬਰ ਵੀ ਵੀਰੇ ਚੈੱਕ ਕਰਾ ਦੇ, 1 2 3 4 ਨੰਬਰ ਆ ਹਨਾ, ਨੰਬਰ ਪਲੇਟ ਵੀ ਦਿਖਾ ਦੇ, ਠੀਕ ਹੈ। ਬਾਕੀ ਵੀਰੇ ਚਾਲੂ ਹਾਲਤ ਚ ਆ ਗਈ, ਘੈਂਟ ਗੱਡੀ ਆ, ਸਾਫ ਸੁਥਰੀ ਗੱਡੀ ਆ। ਜੇ ਕਿਸੇ ਵੀਰ ਨੇ ਚਲਾਉਣੀ ਆ, ਸਿੱਖਣੀ ਵੀ ਆ, ਸਿੱਖਣ ਵਾਸਤੇ ਬਹੁਤ ਵਧੀਆ ਹੈਗੀ, ਠੀਕ ਹੈ। ਬਾਕੀ ਵਧੀਆ ਹੈਗੀ, ਚੈੱਕ ਕਰਦੇ ਵੀਰੇ ਦੁਬਾਰੇ, ਤੇ ਸਿੱਖਣ ਵਾਸਤੇ ਵਧੀਆ। ਬਾਕੀ ਤੁਹਾਨੂੰ ਪਤਾ ਵੀਰੇ ਗਰਮੀਆਂ ਆ ਰਹੀਆਂ ਨੇ ਆ, ਇਹ ਹੈਗਾ ਤੁਹਾਡੇ ਵਾਸਤੇ ਗਰਮੀਆਂ ਦਾ ਤੋਹਫਾ।
32,000 ਦੇ ਵਿੱਚ ਤੁਹਾਨੂੰ ਗੱਡੀ ਲੈ ਜਾਓ। ਜੇ ਤੁਹਾਨੂੰ ਕਿਸੇ ਵੀਰ ਨੇ ਪਾਸਿੰਗ ਵਾਲੀ ਵੀ ਚਾਹੀਦੀ ਆ, ਉਹ ਪਾਸਿੰਗ ਵਾਲੀ ਵੀ ਖੜੀ ਆ ਬਾਈ ਉਧਰ। ਤੇ ਬਾਈ, ਕੀ ਡਿਟੇਲ ਆ ਉਹਦੀ ਗੱਡੀ ਦੀ?
ਉਹ ਵੀਰੇ 2004 ਮਾਡਲ ਆ।
ਅੱਛਾ ਬਾਈ।
ਪਾਸਿੰਗ ਉਹਦੀ ਹੈਗੀ ਆ।
ਹਾਂ।
ਜਾਣੀ ਕਿ ਉਹਦੇ ਆਲ ਕੇ ਪੇਪਰ ਵੀਰੇ ਕੰਪਲੀਟ ਨੇਗੇ।
ਕੱਲੀ ਪਾਸਿੰਗ ਹੀ, ਹੋਰ ਕੀ ਉਹਦਾ?
ਵੀਰੇ ਬੀਮਾ ਵੀ ਹੈਗਾ ਤੇ ਨਾਲ ਪ੍ਰਦੂਸ਼ਣ ਵੀ ਹੈਗਾ।
ਅੱਛਾ। ਪ੍ਰਦੂਸ਼ਣ ਵੀ ਬੀਮਾ ਦਾ, ਬੱਲੇ।
ਤੇ ਟਾਇਰ ਬ੍ਰਿਜਸਟੋਨ ਦੇ ਨਵੇਂ ਨੇ ਬਿਲਕੁਲ।
ਮਿੱਤਰੋ, ਬ੍ਰਿਜਸਟੋਨ ਦੇ ਨਵੇਂ ਟਾਇਰ ਨੇ, ਗੱਡੀ ਅੰਦਰੋਂ ਵਧੀਆ ਹੈਗੀ, ਚੈੱਕ ਕਰਾ ਦੇ ਵੀਰੇ ਹਨਾ। ਚਾਰ ਮਾਡਲ, ਪਾਸਿੰਗ ਹੈਗੀ ਆ, ਕਾਗਜ਼ ਪੱਤਰ ਕੰਪਲੀਟ ਨੇ। ਤੇ ਵੀ 70 75,000 ਦੇ ਮੰਗੀ ਜਾਵਾਂਗੇ।
ਨਹੀਂ ਵੀਰੇ, ਇਹਦਾ ਵੀ ਜਾਇਜ਼ ਆ, ਪਰ ਆਲ ਕੰਪਲੀਟ ਪੇਪਰ ਵਾਲੀ ਮਰੂਤੀ ਪਹਿਲੀ ਗੱਲ ਤਾਂ ਮਿਲਦੀ ਵੀ ਨਹੀਂ ਕਿਤੇ।
ਅੱਛਾ। ਨਹੀਂ ਮਿਲਦੀ ਬਈ।
ਜਿਹੜਾ ਬੰਦਾ ਬੀਮਾ ਪ੍ਰਦੂਸ਼ਣ ਵੀ ਕਰਵਾ ਕੇ ਰੱਖੇ। ਬਟ ਇਹਦਾ ਵੀਰੇ ਸਾਰਾ ਕੁਝ ਹੈਗਾ, ਪਾਸਿੰਗ ਦੇ ਨਾਲ ਨਾਲ ਸਾਰਾ ਪੇਪਰ ਕੰਪਲੀਟ ਆ।
ਠੀਕ ਹੈ।
ਤੇ 58,000 ਰੁਪਏ ਦੀ ਆਪਾਂ ਦੇ ਦਿਆਂਗੇ।
58,000 ਦੇ ਦਾਂਗੇ।
ਹਾਂਜੀ।
ਤਾਂ ਮਿੱਤਰੋ, 58,000 ਦੀ ਗੱਡੀ ਲੈ ਜਾ ਮੇਰਾ ਭਰਾ, ਪੇਪਰ ਕੰਪਲੀਟ ਨੇ। ਬਿਨਾਂ ਪੇਪਰਾਂ ਵਾਲੀ ਲੈਣੀ, ਉਹ ਵੀ ਖੜੀ ਆ ਨਾਲ।
ਹਾਂਜੀ, 32,000।
32,000 ਦੀ, ਇੱਕ ਮਾਡਲ ਆ।
ਬਿਲਕੁਲ।
ਠੀਕ ਹੈ, ਤੇ ਬਾਕੀ ਵੀਰੇ ਗੱਲਬਾਤ ਕਰ ਲਿਓ। ਬਾਈ, ਇੱਕ ਵਾਰੀ ਨਾ ਐਡਰੈਸ ਆਪਣਾ ਲਿਖਾ ਦਿਓ ਜੀ।
ਐਡਰੈਸ ਵੀਰੇ ਆਪਣਾ ਹੈਗਾ ਜੀ ਬਰਨਾਲੇ ਦੇ ਵਿੱਚ ਧਨੌਲਾ ਰੋਡ ਪੈਂਦਾ ਇਹ।
ਠੀਕ ਹੈ ਬਾਈ।
ਫੇਮਸ ਹੈਗਾ, ਨੇੜੇ ਜੀਕੇ ਕਾ ਆਪਣਾ ਫਰਵਾਹੀ ਵਾਲੀ ਚੁੰਗੀ ਆ।
ਠੀਕ ਹੈ ਬਾਈ।
ਇੱਧਰ ਟੀ ਪੁਆਇੰਟ ਆ ਬਠਿੰਡਾ ਬਾਈਪਾਸ ਤੇ ਇੱਧਰ IT ਚੌਂਕ।
ਹਾਂ, ਠੀਕ ਹੈ।
ਹਾਂਜੀ।
ਲੈ ਮਿੱਤਰੋ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉਹ ਗੱਲਬਾਤ ਕਰ ਲਿਓ। ਠੀਕ ਹੈ ਵੀਰੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਤੇ ਬਹੁਤ ਘੈਂਟ ਰੇਟ ਨੇ, ਵਾਜਬ ਰੇਟ ਨੇਗੇ।
ਸ਼ੁਕਰੀਆ ਜੀ। ਬਿਲਕੁਲ ਜੀ।
ਠੀਕ ਹੈ ਬਾਈ, ਵਿਜ਼ਿਟ ਕਰੋ ਜਰੂਰ ਆ ਕੇ। ਤੇ ਬਾਈ ਇੰਸਟਾ ਆਈਡੀ ਵੀ ਹੈਗੀ ਆ, ਸਤਨਾਮ 7094 ਨਾ ਜੀ।
ਹਾਂਜੀ।
ਠੀਕ ਹੈ, ਗੱਲਬਾਤ ਕਰ ਲਿਓ। ਸਤਿ ਸ਼੍ਰੀ ਅਕਾਲ ਜੀ। ਫਿਰ।